ਸੂਫੀ ਗਾਇਕ ਹੰਸਰਾਜ ਹੰਸ ਦੇ ਭਰਾ paramjit hans ਨੇ ਪੰਜਾਬੀ ਇੰਡਸਟਰੀ ਨੂੰ ਖੂਬ ਖਰੀਆਂ ਖਰੀਆਂ ਸੁਣਾਈਆਂ ਨੇ। ਉਹਨਾਂ ਵੱਲੋਂ ਗਿੱਪੀ ਗਰੇਵਾਲ ਤੇ ਕਰਮਜੀਤ ਅਨਮੋਲ ਨੂੰ ਵੀ ਘੇਰੇ ਦੇ ਵਿੱਚ ਲਿਆ ਗਿਆ। ਦੱਸ ਦਈਏ ਕਿ paramjit hans ਹਰ ਮੁੱਦੇ ਤੇ ਆਪਣੀ ਗੱਲ ਬੇਬਾਕੀ ਦੇ ਨਾਲ ਰੱਖਦੇ ਨੇ ਤੇ ਹੁਣ ਪੰਜਾਬੀ ਗਾਇਕ ਭੁਪਿੰਦਰ ਬੱਬਲ ਦੇ ਬਾਲੀਵੁੱਡ ਇੰਡਸਟਰੀ ਦੇ ਵਿੱਚ ਐਂਟਰੀ ਤੋਂ ਬਾਅਦ ਪੰਜਾਬੀ ਸਿਤਾਰਿਆਂ ਤੇ ਉਹ ਭੜਕ ਉੱਠੇ ਨੇ। ਜੀ ਹਾਂ, ਪੰਜਾਬੀ ਸਿਤਾਰੇ ਜੋ ਉਹਨਾਂ ਨਾਲ ਵੀਡੀਓ ਬਣਾ ਰਹੇ ਨੇ, ਉਹਨਾਂ ਨੂੰ ਕਾਲ ਕਰ ਰਹੇ ਨੇ, ਉਹਨਾਂ ਨੂੰ ਝਾੜ ਪਾਉਂਦੇ ਨਜ਼ਰ ਆਏ ਕਿ ਉਹਨਾਂ ਨੇ ਕਿਹਾ ਕਿ ਹੁਣ ਹੀ ਕਿਉਂ ਯਾਦ ਆਇਆ, ਪਹਿਲਾਂ ਤਾਂ ਤੁਸੀਂ ਕਦੇ ਉਹਨਾਂ ਨੂੰ ਇਸ ਤਰ੍ਹਾਂ ਪ੍ਰਮੋਸ਼ਨਸ ਤੇ ਬੁਲਾਇਆ ਹੀ ਨਹੀਂ। ਉਹਨਾਂ ਨੇ ਕਿਹਾ ਕਿ ਉਹਨਾਂ ਦੀ ਬਾਲੀਵੁੱਡ 'ਚ ਐਂਟਰੀ ਤੋਂ ਬਾਅਦ ਇਹਨਾਂ ਇੰਡਸਟਰੀ ਦੇ ਲੋਕਾਂ ਨੂੰ ਅੱਜ ਹੀ ਪਤਾ ਲੱਗਾ ਕਿ ਭੁਪਿੰਦਰ ਬੱਬਲ ਕੌਣ ਹੈ, ਜਾਂ ਉਹ ਕੱਲ੍ਹ ਹੀ ਜੰਮਿਆ, ਜਾਂ ਇਹ ਫੋਕ ਆਵਾਜ਼ ਦੇ ਅੰਦਾਜ਼ ਬੱਬਲ ਨੂੰ ਕੱਲ੍ਹ ਹੀ ਮਿਲਿਆ। ਉਹਨਾਂ ਕਿਹਾ ਕਿ ਵਾਰੇ ਲੋਕੋ, ਅੱਜ ਸਭ ਨੂੰ ਬੱਬਲ ਯਾਦ ਆ ਗਿਆ। ਇਹਨੂੰ ਕਹਿੰਦੇ ਨੇ ਚੜ੍ਹਦੇ ਸੂਰਜ ਨੂੰ ਸਲਾਮਾਂ ਕਰਨੀਆਂ। ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਹਾਂਜੀ ਮਿੱਤਰੋ ਪਿਆਰਿਓ, ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਆਦਾਬ। ਮੈਂ ਪਰਮਜੀਤ ਸਿੰਘ ਇੱਕ ਵਾਰੀ ਫੇਰ ਤੁਹਾਨੂੰ ਹਾਜ਼ਰ ਹਾਂ ਤੁਹਾਡੇ ਆਪਣੇ ਚੈਨਲ, ਤੁਹਾਡੇ ਆਪਣੇ Facebook page P S K Media Group Canada ਨਾਲ, ਔਰ ਤੁਹਾਡਾ ਇੱਕ ਵਾਰੀ ਫੇਰ ਬਹੁਤ ਬਹੁਤ ਸਵਾਗਤ ਕਰਦਾ ਔਰ ਨਾਲ ਦੀ ਨਾਲ ਬੇਨਤੀ ਕਰਦਾ ਕਿ ਆਪਣੇ ਯਾਰਾਂ ਦੋਸਤਾਂ ਨੂੰ ਵੀ ਕਹੋ ਕਿ ਇਸ ਪੇਜ ਨੂੰ ਜਰੂਰ ਫੋਲੋ ਤੇ ਲਾਈਕ ਕਰਨ ਤੇ ਖੁਦ ਵੀ ਕਰੋ ਤੇ ਇਸ YouTube channel ਨੂੰ ਵੀ ਜਰੂਰ ਸਬਸਕ੍ਰਾਈਬ ਕਰ ਲਿਓ, ਕਿਉਂਕਿ YouTube channel ਬਾਰੇ ਮੈਂ ਬਹੁਤਾ ਕਦੇ ਕਿਹਾ ਨਹੀਂ ਕਿਸੇ ਨੂੰ, ਇਸ ਕਰਕੇ ਬੜਾ ਪਿੱਛੇ ਰਹਿ ਗਿਆ ਤੇ ਇਹਨੂੰ ਵੀ ਨਾਲ ਦੀ ਨਾਲ ਤੋਰੀ ਚੱਲੋ, ਤੁਹਾਡਾ ਬਹੁਤ ਬਹੁਤ thanks ਹੋਏਗਾ। ਅੱਜ ਜਿਸ ਟੌਪਿਕ ਤੇ ਗੱਲ ਕਰਨੀ ਆ, ਇਹ ਟੌਪਿਕ ਤੇ ਗੱਲ ਕਰਦਿਆਂ ਮੈਨੂੰ ਦਿਲੋਂ ਬੜੀ ਖੁਸ਼ੀ ਹੋ ਰਹੀ ਆ ਅੱਜ, ਯਕੀਨ ਮੰਨਿਓ ਬੜੀ ਖੁਸ਼ੀ ਹੋ ਰਹੀ ਆ। ਇੱਕ ਬਹੁਤ ਕਮਾਲ ਦਾ ਫੋਕ ਸਿੰਗਰ ਜਿਨ੍ਹਾਂ ਨੇ ਕਦੇ ਗਾਇਆ ਸੀਗਾ ਮੁੰਡਿਓ ਆ ਗਈ ਓ ਸਿਰ ਤੇ ਗਾਗਰ ਰੱਖੀ, ਜਾਂ ਫਿਰ ਟੁੱਟ ਪੈਣੇ ਨੇ ਜਲੇਬੀ ਮਾਰੀ, ਇਹ ਗਾਣੇ ਬਹੁਤ ਹਿੱਟ ਹੋਏ ਸਨ ਔਰ ਬੋਲੀਆਂ ਇਹਨਾਂ ਦੀਆਂ ਗਾਈਆਂ ਬੜੀਆਂ ਹਿੱਟ ਹੋਈਆਂ ਸਨ। ਜਿਹੜੇ ਗਾਣੇ ਉਹਨਾਂ ਦੇ ਹਿੱਟ ਹੋਏ ਸਨ ਉਹ ਆਪਣੇ ਬਲਬੂਤੇ ਤੇ ਹਿੱਟ ਹੋਏ ਸਨ, ਇਹਨਾਂ ਦੀ ਆਵਾਜ਼ ਦੇ ਜ਼ਰੀਏ ਹਿੱਟ ਹੋਏ ਸਨ ਔਰ ਕਿਉਂਕਿ ਅਸਲ ਫੋਕ ਇਹਨਾਂ ਗਾਣਿਆਂ ਦੇ ਵਿੱਚ ਆ, ਇਸ ਕਰਕੇ ਹਿੱਟ ਹੋਏ ਸਨ। ਪਰ ਕਿਸੇ ਕਲਾਕਾਰ ਨੇ, ਕਿਸੇ ਵੀ ਉਹਨਾਂ ਦੇ ਕੁਲੀਗ ਨੇ ਇਹਨਾਂ ਨੂੰ ਹਿੱਟ ਕਰਨ ਵਿੱਚ ਕੋਈ ਯੋਗਦਾਨ ਨਹੀਂ ਸੀ ਦਿੱਤਾ। ਤੇ ਜੇ ਫਿਰ ਉਸ ਤੋਂ ਬਾਅਦ ਬਹੁਤ ਦੇਰ ਕੰਮ ਨਹੀਂ ਵੀ ਕੀਤਾ, ਬੇਸ਼ੱਕ ਉਹ ਛੋਟੀ ਛੋਟੀਆਂ ਸਟੇਜਾਂ ਕਰਦੇ ਰਹੇ, ਪਰ ਗਾਣਾ ਕੋਈ ਹਿੱਟ ਨਹੀਂ ਹੋ ਸਕਿਆ ਤੇ ਉਹਦੇ ਵਿੱਚ ਕਿਸੇ ਵੀ ਕਲਾਕਾਰ ਨੇ ਕੋਈ ਹੈਲਪ ਨਹੀਂ ਕੀਤੀ। ਮੇਰੀ ਮੁਰਾਦ ਹੈ ਭੁਪਿੰਦਰ ਬੱਬਲ ਸਾਹਿਬ। ਭੁਪਿੰਦਰ ਬੱਬਲ, ਅੱਜ ਉਹਨਾਂ ਦਾ ਗੀਤ ਜਿਹੜਾ ਇਸ ਵੇਲੇ ਪੂਰੀ ਦੁਨੀਆ ਵਿੱਚ ਟ੍ਰੈਂਡ ਚੱਲ ਰਿਹਾ ਜਿਸ ਗੀਤ ਦਾ, ਤੁਸੀਂ ਸਾਰਿਆਂ ਨੇ ਸੁਣਿਆ ਔਰ ਇਸ ਗੀਤ ਕਾਰਨ ਅੱਜ ਬਾਲੀਵੁੱਡ ਦੀ ਫਿਲਮ ਸੁਪਰ ਡੂਪਰ ਹਿੱਟ ਹੋ ਗਈ ਹੈ, ਜਿਸ ਦਾ ਨਾਮ ਹੈ ਐਨੀਮਲ। ਅਰਜਨ ਵੈਲੀ ਨੇ ਪੈਰ ਜੋੜ ਕੇ ਗੰਡਾਸੀ ਮਾਰੀ। ਅੱਜ ਹਰ ਜ਼ੁਬਾਨ ਤੇ ਉਹ ਗਾਣਾ ਆ, ਹਰ ਚੈਨਲ ਤੇ ਉਹ ਗਾਣਾ ਆ, ਯੂਟਿਊਬ ਖੋਲ ਲਓ, ਫੇਸਬੁੱਕ ਖੋਲ ਲਓ, ਜਾਂ ਜਿੰਨੀਆਂ ਵੀ ਐਪਸ ਹੈਗੀਆਂ ਨੇ ਖੋਲ ਲਓ, ਹਰ ਪਾਸੇ ਇੱਕੋ ਇੱਕ ਗਾਣਾ ਚੱਲ ਰਿਹਾ, ਇੱਕੋ ਇੱਕ ਕਲਾਕਾਰ ਦੀ ਗੱਲ ਚੱਲ ਰਹੀ ਤੇ ਇੱਕੋ ਇੱਕ ਫਿਲਮ ਦੀ ਗੱਲ ਚੱਲ ਰਹੀ ਹੈ। ਫਿਲਮ ਹੈ ਐਨੀਮਲ, ਗਾਇਕ ਹੈ ਭੁਪਿੰਦਰ ਬੱਬਲ ਤੇ ਗਾਣਾ ਹੈ ਅਰਜਨ ਵੈਲੀ ਨੇ ਪੈਰ ਜੋੜ ਕੇ ਗੰਡਾਸੀ ਮਾਰੀ।
ਇਸ ਤੋਂ ਪਹਿਲਾਂ ਕਿ ਉਹਨਾਂ ਬਾਰੇ ਅੱਗੇ ਗੱਲ ਕਰਾਂ, ਥੋੜ੍ਹੀ ਜਿਹੀ ਮੈਂ ਗੱਲਾਂ, ਤੁਹਾਨੂੰ ਪਤਾ ਕਿ ਮੈਂ ਸੱਚੀਆਂ ਕਰ ਜਾਂਦਾ ਹੁੰਦਾ, ਉਹ ਜ਼ਰੂਰ ਕਰਾਂਗਾ, ਪਰ ਮੈਂ ਚਾਹੁੰਦਾ ਕਿ ਉਹਨਾਂ ਦੀ ਥੋੜ੍ਹੀ ਜਿਹੀ ਇੰਟਰੋਡਕਸ਼ਨ, ਜਿਹੜੀਆਂ ਲੋਕੀ ਨਹੀਂ ਜਾਣਦੇ ਕਿ ਭੁਪਿੰਦਰ ਬੱਬਲ ਕੌਣ ਹੈ, ਮੈਂ ਚਾਹੁੰਦਾ ਕਿ ਉਹਨਾਂ ਨੂੰ ਥੋੜ੍ਹਾ ਜਿਹਾ ਉਹਨਾਂ ਦੀ ਜ਼ੁਬਾਨੀ ਦੱਸਾਂ ਕਿ ਉਹ ਉਹਨਾਂ ਉਹ ਆਪਣੀ ਜ਼ੁਬਾਨ ਨਾਲ ਜਦੋਂ ਜ਼ਿਆਦਾ ਬਿਹਤਰ ਦੱਸ ਸਕਣਗੇ। ਇਹ ਮੈਂ ਕਿਸੇ ਇੱਕ ਪੁਰਾਣੀ ਇੰਟਰਵਿਊ ਦੇ ਵਿੱਚ ਉਹਨਾਂ ਦਾ ਛੋਟਾ ਜਿਹਾ ਕਲਿੱਪ ਕੱਢਿਆ ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਭੁਪਿੰਦਰ ਬੱਬਲ ਹੈ ਕੌਣ ਨੇ, ਕਿੱਥੇ ਦੇ ਜੰਪਲ ਨੇ ਤੇ ਅੱਜ ਕੱਲ੍ਹ ਕਿੱਥੇ ਰਹੇ ਨੇ। ਅੱਜ ਕੱਲ੍ਹ ਵੈਸੇ ਚੰਡੀਗੜ੍ਹ ਸੈਟਲ ਨੇ, ਕੁਝ ਦਿਨ ਪਹਿਲਾਂ ਕੈਨੇਡਾ ਆਏ ਹੋਏ ਸਨ ਕਿਉਂਕਿ ਉਹਨਾਂ ਦੇ ਬੱਚੇ ਕੈਨੇਡਾ ਐਜ਼ ਸਟੂਡੈਂਟ ਆਏ ਹੋਏ ਨੇ, ਜਿਵੇਂ ਅੱਜ ਕੱਲ੍ਹ ਸਾਰਿਆਂ ਦੇ ਬੱਚੇ ਆਏ ਹੋਏ ਨੇ। ਪਰ ਸੁਣਦੇ ਹਾਂ ਉਹਨਾਂ ਦੀ ਸ਼ੁਰੂਆਤੀ ਜ਼ਿੰਦਗੀ ਦੇ ਥੋੜ੍ਹੇ ਜਿਹੇ ਪਹਿਲੂ।
ਸਾਡਾ ਕੁਰਾਲੀ ਸ਼ਹਿਰ ਪੈਂਦਾ ਹੈ। ਇਹ ਕੁਰਾਲੀ ਸ਼ਹਿਰ ਕਿਸੇ ਸਮੇਂ ਜਦੋਂ ਸਾਂਝਾ ਪੰਜਾਬ ਹੁੰਦਾ ਸੀ, ਸਾਡਾ ਜ਼ਿਲ੍ਹਾ ਅੰਬਾਲਾ ਸੀ।
ਜੀ। ਹਾਂਜੀ। ਠੀਕ ਹੈ।
ਫਿਰ ਜਦੋਂ ਹਰਿਆਣਾ ਪੰਜਾਬ ਬਣਿਆ, ਫਿਰ ਸਾਡਾ ਜ਼ਿਲ੍ਹਾ ਰੋਪੜ ਬਣ ਗਿਆ, ਜਿਹਨੂੰ ਬਾਅਦ ਵਿੱਚ ਰੂਪਨਗਰ ਵੀ ਕਹਿੰਦੇ ਸੀ।
ਹਾਂਜੀ। ਓਕੇ। ਰੂਪਨਗਰ।
ਉਸ ਤੋਂ ਬਾਅਦ ਹੁਣ ਸਾਡੇ ਪਿੰਡ ਮੋਹਾਲੀ ਜ਼ਿਲ੍ਹੇ 'ਚ ਆ ਗਏ।
ਠੀਕ ਹੈ।
ਕੁਰਾਲੀ ਦੇ ਬਿਲਕੁਲ ਲਾਗੇ ਇੱਕ ਕਿਲੋਮੀਟਰ ਤੇ ਮੇਰਾ ਪਿੰਡ ਆ ਨਿਹੋਲਕਾ।
ਓਕੇ।
ਸਕੂਲ ਦੀਆਂ ਪਿੰਡ ਦੀਆਂ ਗਲੀਆਂ 'ਚ, ਕੱਚੀਆਂ 'ਚ, ਫਿਰ ਪੱਕੀਆਂ 'ਚ, ਨੰਗ ਧੜੰਗੇ, ਨੰਗੇ ਪੈਰੀਂ, ਸਿਰ ਦੀ ਜੂੜੀ ਤੇ ਸ਼ਰਟ ਦੇ ਬਟਨ ਨਹੀਂ ਸੀ ਹੁੰਦੇ।
ਹਾਂਜੀ। ਹਾਂਜੀ। ਠੀਕ ਹੈ।
ਅਸੀਂ ਐਂ ਗਲੀਆਂ 'ਚ ਦੜੰਗੇ ਲਾਉਂਦੇ ਫਿਰਦੇ ਸੀ, ਖੇਤਾਂ 'ਚ ਮੱਝਾਂ ਵੀ ਚਾਰੀਆਂ।
ਹੂੰ। ਜੀ।
ਬੇਸਿਕਲੀ ਸਾਡਾ ਪਰਿਵਾਰ ਵਾਹੀ ਕਰਦਾ ਸੀ, ਖੇਤੀਬਾੜੀ ਕਰਦਾ ਸੀ, ਜ਼ਿਮੀਂਦਾਰ ਪਰਿਵਾਰਾਂ 'ਚੋਂ।
ਓਕੇ।
ਜੀ। ਸੋ ਇਹ ਸੀ ਥੋੜ੍ਹੀ ਜਿਹੀ ਇੰਟਰੋਡਕਸ਼ਨ ਉਹਨਾਂ ਦੀ। ਔਰ ਸਬੱਬ ਕਿਵੇਂ ਬਣਿਆ ਇਸ ਗੀਤ ਦਾ, ਇਹ ਵੀ ਸੁਣ ਲੈਂਦੇ, ਔਰ ਉਸ ਤੋਂ ਬਾਅਦ ਫਿਰ ਕੁਛ ਇੱਕ ਉਹਨਾਂ ਫਨਕਾਰਾਂ ਦੀ ਗੱਲ ਕਰਾਂਗੇ ਜਿਨ੍ਹਾਂ ਨੇ ਇਸ ਫਨਕਾਰ ਨੂੰ ਉਦੋਂ ਕੁਛ ਨਹੀਂ ਪੁੱਛਿਆ ਜਦੋਂ ਇਹ ਵਿਹਲਾ ਬੈਠਾ, ਤੇ ਅੱਜ ਇਹਨੂੰ ਕਹਿੰਦੇ ਨੇ ਚੜ੍ਹਦੇ ਸੂਰਜ ਨੂੰ ਸਲਾਮਾਂ ਕਰਨੀਆਂ। ਇਹਨੂੰ ਕਿਹਾ ਜਾਂਦਾ ਕਿ ਜਦੋਂ ਕਿਸੇ ਨੂੰ ਲੋੜ ਆ, ਅਸੀਂ ਕਦੇ ਨਹੀਂ ਉਸ ਦਾ ਹੱਥ ਫੜਦੇ, ਤੇ ਜਦੋਂ ਮਾਲਕ ਆਪ ਫਿਰ ਮਿਹਰਬਾਨ ਹੋ ਜਾਂਦਾ, ਫਿਰ ਅਸੀਂ ਫਿਰ ਵੀ ਅਸੀਂ ਆਪਣੇ ਚੀਜ਼ਾਂ ਨੂੰ ਹਿੱਟ ਕਰਨ ਵਾਸਤੇ, ਕਿਉਂਕਿ ਜਿਨ੍ਹਾਂ ਜਿਨ੍ਹਾਂ ਨੇ ਉਹਦੇ ਨਾਲ ਅੱਜ ਵੀਡੀਓ ਬਣਾਈਆਂ, ਰੀਲਾਂ ਬਣਾਈਆਂ ਨੇ, ਉਹ ਰੀਲਾਂ ਚੱਲ ਗਈਆਂ ਨੇ, ਤੋ ਆਪਣੇ ਆਪ ਨੂੰ ਚਲਾਉਣ ਵਾਸਤੇ ਦੂਸਰੇ ਦਾ ਅਸੀਂ ਹੱਥ ਫੜਦੇ ਹਾਂ। ਇਹ ਤੁਸੀਂ ਸਾਬਿਤ ਕੀਤਾ ਇਹਨਾਂ ਦੋ ਤਿੰਨਾਂ ਦਿਨਾਂ ਦੇ ਵਿੱਚ। ਇਸ ਤੋਂ ਪਹਿਲਾਂ ਕਿ ਮੈਂ ਤੁਹਾਨੂੰ ਅਗਲੀ ਗੱਲਬਾਤ ਆਪਾਂ ਕਰੀਏ, ਮੈਂ ਚਾਹੁੰਦਾ ਕਿ ਤੁਹਾਨੂੰ ਜ਼ਰੂਰ ਦੱਸਾਂ ਕਿ ਇਸ ਗੀਤ ਦਾ ਸਬੱਬ ਕਿਵੇਂ ਬਣਿਆ, ਇਹ ਵੀ ਸੁਣਦੇ ਆ ਉਹਨਾਂ ਦੀ ਆਪਣੀ ਜ਼ੁਬਾਨੀ।
ਉਹ ਸਬੱਬ ਕੈਸਾ ਤੇ ਕਿਵੇਂ ਬਣਿਆ, ਦਿੱਲੀ ਸੌਰੀ ਬੰਬੇ ਫਿਲਮ ਡਾਇਰੈਕਟਰ ਤੋਂ ਮੈਨੂੰ ਜਦੋਂ ਕਾਲ ਆਈ, ਪਹਿਲਾਂ ਦੋ ਕੁ ਵਾਰੀ ਤਾਂ ਮੈਨੂੰ ਭਰੋਸਾ ਜਿਹਾ ਹੀ ਨਹੀਂ ਹੋਇਆ ਕਿ ਮੇਰੇ ਨਾਲ ਕੋਈ ਮਜ਼ਾਕ ਕਰਦਾ ਕਿ ਹਿੰਦੀ ਫਿਲਮ ਦੇ ਵਿੱਚ ਮੈਂ ਕਿਵੇਂ ਗਾਊਂਗਾ।
ਹੂੰ। ਜੀ। ਰਾਈਟ।
ਖੈਰ, ਜਦੋਂ ਗੱਲ ਥੋੜ੍ਹੀ ਠੀਕ ਲੱਗੀ, ਮੈਂ ਡਿਸਕਸ਼ਨ ਹੋਈ, ਜਦੋਂ ਉਹਨਾਂ ਦੀ ਰਿਕੁਆਇਰਮੈਂਟ ਸੁਣੀ ਕਿ ਇਸ ਤਰ੍ਹਾਂ ਇੱਕ ਪੰਜਾਬ ਦੇ ਪਿੰਡ ਦੀ ਆਵਾਜ਼ ਚਾਹੀਦੀ ਹੈ, ਸਾਨੂੰ ਬਾਲੀਵੁੱਡ ਦਾ ਸਿੰਗਰ ਨਹੀਂ ਚਾਹੀਦਾ, ਇਹਦੇ ਲਈ ਇਹਦੇ ਲਈ ਕੋਈ ਪਿੰਡ ਦਾ ਪੰਜਾਬੀ ਸਿੰਗਰ ਚਾਹੀਦਾ।
ਜੀ। ਜੀ। ਹੂੰ। ਜੀ।
ਤੇ ਰੇਮੰਤ ਮਰਵਾਹਾ ਮੇਰਾ ਸਟੂਡੈਂਟ ਆ, ਮੇਰਾ ਬੱਚਾ ਹੈ, ਉਹ ਕਿਤੇ ਨਾ ਕਿਤੇ ਉਸ ਫਿਲਮ ਨਾਲ ਜੁੜਿਆ ਹੋਇਆ ਹੈ।
ਜੀ। ਜੀ।
ਉਹਨੇ ਜ਼ਿਕਰ ਕੀਤਾ ਕਿ ਚੰਡੀਗੜ੍ਹ ਦੇ ਵਿੱਚ ਇੱਕ ਸਿੰਗਰ ਹੈਗਾ ਜਿਹੜਾ ਇਸ ਤਰ੍ਹਾਂ ਦੀ ਆਵਾਜ਼ ਤੇ ਇਸ ਤਰ੍ਹਾਂ ਦੀ ਫੀਲਿੰਗ ਵਾਲਾ ਗਾਇਕ ਹੈਗਾ।
ਹਾਂਜੀ। ਰਾਈਟ।
ਜਦੋਂ ਸਾਡੀ ਮੀਟਿੰਗ ਹੁੰਦੀ ਆ, ਜਦੋਂ ਫਿਲਮ ਦੀ ਰਿਕੁਆਇਰਮੈਂਟ ਡਿਸਕਸ ਹੁੰਦੀ ਆ, ਤੇ ਫਿਰ ਇਹ ਅਰਜਨ ਵੈਲੀ ਜਿਹੜਾ ਇਹ ਲੋਕ ਗੀਤਾਂ, ਲੋਕ ਬੋਲੀਆਂ ਦੇ ਵਿੱਚੋਂ ਨਿਕਲਿਆ ਹੋਇਆ ਗੀਤ ਹੈ, ਇੱਕ ਕਰੈਕਟਰ ਹੈ। ਹਾਲਾਂਕਿ ਅਰਜਨ ਵੈਲੀ ਬਾਰੇ ਡਿਫਰੈਂਟ ਸਟੋਰੀਆਂ ਚੱਲ ਪਈਆਂ, ਇੱਕ ਫਲਾਣੇ ਸਮੇਂ ਦਾ ਅਰਜਨ ਵੈਲੀ ਹੋਇਆ, ਇੱਕ ਇਹ ਇਹ ਅਰਜਨ ਵੈਲੀ ਕੋਈ ਇੱਕ ਅਰਜਨ ਵੈਲੀ ਨਹੀਂ ਜਿਹਨੂੰ ਮੁੱਖ ਰੱਖ ਕੇ ਅਸੀਂ ਇਹ ਗੀਤ ਗਾਇਆ
ਜੀ। ਸੋ ਇਹ ਸੀ ਉਹਨਾਂ ਦੀ ਕਿ ਔਰ ਕਿਵੇਂ ਸਬੱਬ ਬਣਿਆ। ਮੈਂ ਥੋੜ੍ਹਾ ਥੋੜ੍ਹਾ ਸਾਰਾ ਤੁਹਾਨੂੰ ਸੁਣਾ ਰਿਹਾ ਤਾਂ ਕਿ ਬਹੁਤੀ ਲੰਬੀ ਵੀਡੀਓ ਵੀ ਨਾ ਬਣੇ। ਹੁਣ ਗੱਲ ਕਰਦੇ ਹਾਂ ਕਿ ਇਹ ਭੁਪਿੰਦਰ ਬੱਬਲ ਕੀ ਇਸ ਗੀਤ ਦੇ ਰਿਕਾਰਡ ਹੋਣ ਤੋਂ ਦੋ ਦਿਨ ਪਹਿਲਾਂ ਜੰਮਿਆ? ਕੀ ਇਹ ਭੁਪਿੰਦਰ ਬੱਬਲ ਦੇ ਗੀਤ ਇਹਨਾਂ ਫਨਕਾਰਾਂ ਨੇ, ਇਹਨਾਂ ਪ੍ਰੋਡਿਊਸਰਾਂ ਨੇ, ਇਹਨਾਂ ਡਾਇਰੈਕਟਰਾਂ ਨੇ ਦੋ ਦਿਨ ਪਹਿਲਾਂ ਸੁਣਿਆ, ਉਸ ਤੋਂ ਪਹਿਲਾਂ ਇਹਦਾ ਕੋਈ ਗੀਤ ਨਹੀਂ ਸੁਣਿਆ, ਜਾਂ ਇਹਨੂੰ ਪਰਸਨਲ ਨਹੀਂ ਜਾਣਦੇ ਸੀ, ਜਾਂ ਫਿਰ ਪਤਾ ਹੀ ਨਹੀਂ ਸੀ ਭੁਪਿੰਦਰ ਬੱਬਲ ਕੌਣ ਹੈ? ਉਹਨਾਂ ਦੀਆਂ ਪੁਰਾਣੀਆਂ ਵੀਡੀਓ ਵੀ ਇਹਨਾਂ ਦੇ ਨਾਲ ਹੈਗੀਆਂ ਨੇ ਤੇ ਹੁਣ ਨਵੀਆਂ ਉਹ ਪੁਰਾਣੀਆਂ ਵੀਡੀਓ ਵੀ ਦੁਬਾਰਾ ਆ ਰਹੀਆਂ ਨੇ। ਦੇਖੋ, ਤੁਹਾਡੀਆਂ ਜਿਹੜੀਆਂ ਪੁਰਾਣੀਆਂ ਚੀਜ਼ਾਂ ਨੇ ਉਹ ਵੀ ਇਸ ਭੁਪਿੰਦਰ ਬੱਬਲ ਕਰਕੇ ਵਾਪਸ ਲੋਕੀ ਦੇਖ ਰਹੇ ਨੇ ਔਰ ਤੁਸੀਂ ਇਸ ਫਨਕਾਰ ਨੂੰ ਕਦੇ ਪੁੱਛਿਆ ਨਹੀਂ। ਜਿਹੜੇ ਫਿਲਮਾਂ ਦੇ ਪ੍ਰੋਡਿਊਸਰ ਡਾਇਰੈਕਟਰ ਨੇ, ਕੀ ਉਹਨਾਂ ਨੂੰ ਪਤਾ ਨਹੀਂ ਸੀਗਾ ਕਿ ਇਹ ਆਵਾਜ਼ ਫਿਲਮਾਂ ਦੇ ਵਿੱਚ ਕੰਮ ਆ ਸਕਦੀ ਹੈ? ਪਰ ਨਹੀਂ, ਉਹਨਾਂ ਨੇ ਤੇ ਇੱਕ ਗਰੁੱਪ ਬਣਾਇਆ ਹੋਇਆ, ਉਹੀ ਹਰ ਫਿਲਮ ਦੇ ਵਿੱਚ ਐਕਟਰ, ਉਹੀ ਡਾਇਰੈਕਟਰ, ਉਹੀ ਪ੍ਰੋਡਿਊਸਰ, ਉਹੀ ਗਾਉਣਗੇ, ਉਹੀ ਕੰਮ ਕਰਨਗੇ ਤੇ ਬੜਾ ਕਮਾਲ ਦਾ ਇੱਕ ਉਹਨਾਂ ਨੇ ਪੈਕੇਜ ਬਣਾਇਆ ਹੋਇਆ ਤੇ ਕਿਸੇ ਨਵੇਂ ਨਾ ਗਾਇਕ ਨੂੰ, ਨਾ ਕਿਸੇ ਐਕਟਰ ਨੂੰ, ਨਾ ਕਿਸੇ ਪ੍ਰੋਡਿਊਸਰ ਨੂੰ, ਨਾ ਕਿਸੇ ਆਰਟ ਡਾਇਰੈਕਟਰ ਨੂੰ, ਕਿਸੇ ਨੂੰ ਵੀ ਨਵਾਂ ਮੌਕਾ, ਕਿਸੇ ਨਵੇਂ ਬੰਦੇ ਨੂੰ ਮੌਕਾ ਨਹੀਂ ਦੇ ਸਕਦੇ, ਕਿਉਂਕਿ ਤੁਹਾਡੀ ਪੱਕੀ ਟੀਮ ਬਣੀ ਹੋਈ ਹੈ, ਤੁਹਾਡਾ ਸੂਤ ਆਇਆ ਹੋਇਆ ਤੇ ਫਿਲਮਾਂ ਵੀ ਉਹੀ। ਮੈਨੂੰ ਤਾਂ ਪਹਿਲੀ ਤਾਂ ਗੱਲ ਹੈ ਵੀ ਮੈਨੂੰ ਇਹੀ ਗੱਲ ਦੀ ਸਮਝ ਨਹੀਂ ਆਈ ਵੀ ਤੁਸੀਂ ਹੱਸ ਕਿੱਦਾਂ ਲੈਂਦੇ ਹੋ ਇਹਨਾਂ ਫਿਲਮਾਂ ਦੇ ਉੱਪਰ। ਮੈਨੂੰ ਬਿਲਕੁਲ ਨਹੀਂ ਹਾਸਾ ਆਉਂਦਾ, ਤਦ ਹੀ ਮੈਂ ਦੇਖਦਾ ਨਹੀਂ ਇਹ ਪੰਜਾਬੀ ਫਿਲਮਾਂ, ਕਿਉਂਕਿ ਉਹੀ ਸਾਰਾ ਕੁਝ ਪਤਾ ਨਹੀਂ ਬਾਂਦਰ ਟਪੂਸੀਆਂ ਜਿਹੀਆਂ ਲਾਉਂਦੇ ਰਹਿੰਦੇ ਨੇ ਹਰ ਫਿਲਮ ਦੇ ਵਿੱਚ। ਸੌਰੀ ਟੂ ਸੇ, ਬਟ ਇਹ ਸੱਚ ਆ। ਜਿਹੜੀ ਹੁਣ ਫਿਲਮ ਪਿੱਛੇ ਜਿਹੇ ਆਈ ਸੀਗੀ, ਤੀਜਾ ਕੋਈ ਉਹਦਾ ਸੀਕੁਐਂਸ ਬਣਾਇਆ ਸੀਗਾ, ਜੇ ਮੈਂ ਫਿਲਮ ਦਾ ਨਾਂ ਲਵਾਂਗਾ ਤਾਂ ਤੁਸੀਂ ਸ਼ਾਇਦ ਤੁਹਾਨੂੰ ਤੁਸੀਂ ਕਹੋਗੇ ਕਿ ਫਿਲਮ ਨੂੰ ਪ੍ਰਮੋਟ ਕਰ ਰਿਹਾ, ਪਰ ਉਹਦੇ ਵਿੱਚ ਜੋ ਵਲਗੈਰਿਟੀ, ਤੁਸੀਂ ਕਹਿ ਸਕਦੇ ਹੋ ਕਿ ਉਹ ਫਿਲਮ ਪਰਿਵਾਰਿਕ ਫਿਲਮ ਸੀਗੀ ਔਰ ਪਰਿਵਾਰਿਕ ਫਿਲਮ ਕਹਿ ਕੇ ਉਹਦੀ ਰੱਜ ਕੇ ਪ੍ਰਮੋਸ਼ਨ ਕੀਤੀ ਗਈ। ਖੈਰ, ਐਨੀਵੇ, ਅੱਜ ਅਸੀਂ ਗੱਲ ਕਰਦੇ ਹਾਂ ਭੁਪਿੰਦਰ ਬੱਬਲ ਸਾਹਿਬ ਦੀ। ਤੁਸੀਂ ਜਦੋਂ ਉਹ ਬੰਦਾ ਛੋਟੇ ਛੋਟੇ ਗਰੁੱਪਾਂ ਦੇ ਵਿੱਚ ਬੈਠ ਕੇ ਵੀਡੀਓ ਰੀਲਾਂ ਪਾਉਂਦਾ ਹੁੰਦਾ ਸੀ, ਆਵਾਜ਼ ਉਦੋਂ ਵੀ ਉਹੀ ਸੀ, ਬੰਦਾ ਵੀ ਉਹੀ ਸੀ, ਪਰ ਤੁਸੀਂ ਕਦੇ ਐਪਰੀਸ਼ੀਏਟ ਨਹੀਂ ਕੀਤਾ ਕਿਸੇ ਫਨਕਾਰ ਨੇ। ਅੱਜ ਤੁਸੀਂ ਜਦੋਂ ਉਹ ਮਾਲਕ ਨੇ ਉਹਦੀ ਬਾਂਹ ਫੜ ਲਈ ਤੇ ਤੁਸੀਂ ਉਹਦੀਆਂ ਬਾਹਾਂ ਫੜਨ ਲਈ ਤਿਆਰ ਹੋ ਗਏ ਹੋ, ਔਰ ਉਹ ਵੀ ਸਿਰਫ ਮੈਨੂੰ ਪਤਾ ਕਿ ਤੁਸੀਂ ਕੰਮ ਨਹੀਂ ਕਰਾਉਣਾ, ਸਿਰਫ ਚੜ੍ਹਦੇ ਸੂਰਜ ਨੂੰ ਸਲਾਮਾਂ ਕਰਨ ਦੀ ਸਾਡੀ ਆਦਤ ਹੈ, ਸਾਡੀ ਫਿਤਰਤ ਬਣ ਚੁੱਕੀ ਹੈ।
ਇਹ ਜਿਹੜੇ ਹੁਣ ਮੈਂ ਤੁਹਾਨੂੰ ਇੱਕ ਦੋ ਵੀਡੀਓ ਦਿਖਾਉਣੀ ਆ ਕਿ ਇਹਨਾਂ, ਮੈਂ ਸਵਾਲ ਪੁੱਛਾਂਗਾ ਤੁਹਾਨੂੰ, ਇਹਨਾਂ ਨੂੰ ਨਹੀਂ, ਕਿ ਇਹਨਾਂ ਲੋਕਾਂ ਨੂੰ, ਇਹਨਾਂ ਪ੍ਰੋਡਿਊਸਰਾਂ ਨੂੰ, ਇਹਨਾਂ ਨੂੰ ਕਦੇ ਪਹਿਲੋਂ ਪਤਾ ਨਹੀਂ ਸੀਗਾ ਕਿ ਇਹ ਫਨਕਾਰ ਕੋਈ ਹੈਗਾ ਸਾਡੇ ਆਲੇ ਦੁਆਲੇ, ਜਾਂ ਇਹਦੀ ਆਵਾਜ਼ ਹੈਗੀ ਆ, ਜਾਂ ਇਹ ਜਾਣਦੇ ਨਹੀਂ ਸੀ? ਅੱਜ ਕਿੱਦਾਂ ਉਹਨੂੰ ਸਟੇਜ ਤੇ ਲੈ ਆਂਦਾ ਯਾਰ? ਪਹਿਲੋਂ ਤਾਂ ਕਦੇ ਉਹਦਾ ਨਾਂ ਨਹੀਂ, ਕੋਈ ਗਾਣਾ ਨਹੀਂ ਉਹਦਾ ਫਿਲਮ ਦੇ ਵਿੱਚ, ਕੋਈ ਜ਼ਿਕਰ ਨਹੀਂ। ਹਾਲਾਂਕਿ ਫੋਕ ਗਾਣੇ ਵੀ ਤੁਸੀਂ ਗਵਾਏ ਨੇ, ਪਰ ਨਹੀਂ, ਇਕੱਲੇ ਭੁਪਿੰਦਰ ਬੱਬਲ ਦੀ ਗੱਲ ਨਹੀਂ, ਬਹੁਤ ਸਾਰੇ ਲੋਕ ਐਸੇ ਰੁਲੇ ਫਿਰਦੇ ਨੇ ਜਿਨ੍ਹਾਂ ਨੂੰ ਤੁਸੀਂ ਪੁੱਛਦੇ ਤੱਕ ਨਹੀਂ। ਪਰ ਅੱਜ ਗੱਲ ਭੁਪਿੰਦਰ ਬੱਬਲ ਦੀ ਹੋ ਰਹੀ ਹੈ, ਇਸ ਕਰਕੇ ਉਹਨਾਂ ਦੀ ਅਸੀਂ ਗੱਲ ਕਰਾਂਗੇ। ਇਹ ਵੀਡੀਓ ਦੇਖੋ, ਹੁਣ ਕਿੱਦਾਂ ਇਸ ਬੰਦੇ ਨੂੰ ਸਟੇਜ ਤੇ ਲਿਆ, ਹੁਣ ਪੈਰੀ ਹੱਥ ਵੀ ਲੱਗਣ ਲੱਗ ਪਏ ਨੇ। ਆਹ ਦੇਖੋ ਜਰਾ।
ਟੀਜ਼ਰ ਦੇਖ ਕੇ ਮੈਸੇਜ ਕੀਤਾ ਰਣਵੀਰ ਕਪੂਰ ਨੂੰ, ਮੈਂ ਕਿਹਾ ਬਾਈ ਬੈਸਟ ਟੀਜ਼ਰ ਆ ਤੇਰਾ, ਤੇ ਮੈਨੂੰ ਉਸ ਤੋਂ ਬਾਅਦ ਮੈਂ ਪੜਿਆ ਕਿ ਬੱਬਲ ਬਾਈ ਦੀ ਆਵਾਜ਼ ਹੈ। ਸੋ ਇੱਕ ਵਾਰ ਜ਼ੋਰਦਾਰ ਤਾੜੀਆਂ। ਕਿਆ ਖਤਰਨਾਕ ਆਵਾਜ਼ ਬਾਈ ਦੀ।
ਆਏ ਹਾਏ,
ਅੱਖ ਵਿੱਚ ਤੇਲ
ਖਤਰਨਾਕ ਆਵਾਜ਼ ਪਹਿਲੋਂ ਨਹੀਂ ਸੀ ਪਤਾ ਤੁਹਾਨੂੰ? ਮੇਰਾ ਭਰਾ ਹੈ ਤੁਸੀਂ ਛੋਟੇ, ਆਪਣੇ ਗਿੱਪੀ ਸਾਹਿਬ, ਤੇ ਬੜੀ ਖਤਰਨਾਕ ਆਵਾਜ਼ ਹੈ, ਇਹ ਵੀ ਤੁਹਾਨੂੰ ਪਤਾ ਸੀਗਾ। ਫਿਰ ਇਸ ਬੰਦੇ ਨੂੰ ਮੌਕਾ ਕਿਉਂ ਦਿੱਤਾ ਗਿਆ ਫਿਲਮਾਂ ਦੇ ਵਿੱਚ ਤੁਹਾਡੀਆਂ? ਤੁਸੀਂ ਪਤਾ ਨਹੀਂ ਕਿੰਨੀਆਂ ਕੁ ਫਿਲਮਾਂ ਬਣਾ ਲਈਆਂ ਨੇ, ਮੇਰੇ ਖਿਆਲ ਸੌ ਫਿਲਮ ਬਣਾ ਲਈ ਹੋਣੀ ਜਾਂ ਪੰਜਾਹ ਬਣਾ ਲਈਆਂ ਹੋਣਗੀਆਂ। ਇਸ ਬੰਦੇ ਨੂੰ ਕਦੇ ਤੁਸੀਂ ਫੜ ਕੇ ਲਿਆਂਦਾ ਕਿਉਂ ਨਹੀਂ ਏਦਾਂ ਸਟੇਜ ਤੇ? ਆ ਜਿਹੜੇ ਤੁਹਾਡੇ ਆਲੇ ਦੁਆਲੇ ਹੁਣ ਖੜੇ ਨੇ, ਇਹੋ ਹੀ ਤੁਹਾਡੀ ਟੀਮ ਆ। ਇਹਨਾਂ ਬੰਦਿਆਂ ਨੇ ਕਿਸੇ ਨਵੇਂ ਨੂੰ ਅੱਗੇ ਆਉਣ ਦਾ ਮੌਕਾ ਹੀ ਨਹੀਂ ਦਿੱਤਾ। ਪਤਾ ਨਹੀਂ ਕਿਹੜਾ ਐਸਾ ਇਹਨਾਂ ਦੇ ਵਿੱਚ ਟੈਲੈਂਟ ਆ। ਐਕਚੁਅਲੀ ਟੈਲੈਂਟ ਨਹੀਂ, ਇਹ ਸਾਰੀਆਂ ਯਾਰੀਆਂ ਨਿਭਾ ਰਹੇ ਹੋ ਤੁਸੀਂ, ਦੂਸਰੇ ਲੋਕਾਂ ਦਾ ਕੰਮ ਖੋਹ ਰਹੇ ਹੋ। ਸੌਰੀ ਟੂ ਸੇ, ਮੈਂ ਸੱਚੀਆਂ ਗੱਲਾਂ ਕਰ ਜਾਣਾ, ਪਰ ਕਰਾਂਗਾ ਜ਼ਰੂਰ, ਇਹੀ ਸੱਚ ਹੈ। ਤੁਸੀਂ ਬੜੇ ਅੱਛੇ ਪ੍ਰੋਡਿਊਸਰ ਹੋ, ਤੁਹਾਡੀਆਂ ਕੁਛ ਇੱਕ ਫਿਲਮਾਂ ਮੈਂ ਦੇਖੀਆਂ ਨੇ ਜਿਹੜੀਆਂ ਕੁਛ ਇੱਕ ਸਾਡੇ ਰਿਐਲਿਟੀ ਨਾਲ, ਸਾਡੇ ਪੰਜਾਬ ਨਾਲ ਬਹੁਤ ਜੁੜੀਆਂ ਹੋਈਆਂ ਨੇ, ਸਾਰੀਆਂ ਨਹੀਂ। ਪਰ ਤੁਸੀਂ ਬਸ ਗੱਲ ਇਹ ਕਿ ਫਿਲਮਾਂ ਮੈਂ ਦੇਖਦਾ ਇਸ ਕਰਕੇ ਨਹੀਂ ਕਿ ਸਾਰੀ ਟੀਮ ਹੀ ਉਹੀ ਆ, ਇੱਕ ਫਿਲਮ ਦੇਖ ਲਈ, ਦਸ ਦੇਖ ਲਈਆਂ, ਸੇਮ ਹੀ ਹੈ। ਮਾੜਾ ਜਿਹਾ ਹੋਰ ਸੁਣੋ।
ਪੈ ਗਿਆ, ਟੁੱਟ ਪੈਣੇ ਨੇ ਜਲੇਬੀ ਮਾਰੀ। ਭਾਜੀ ਉੱਤੇ ਆ ਜਾਓ ਪਲੀਜ਼, ਆਓ ਇੱਕ ਵਾਰੀ।
ਆਏ, ਪਹਿਲਾਂ ਤਾਂ ਕਦੇ ਬੁਲਾਇਆ ਨਹੀਂ ਸਟੇਜ ਤੇ, ਹੁਣ ਪੈਰੀ ਹੱਥ ਵੀ ਲੱਗਣਗੇ, ਦੇਖਿਓ। ਚਲੋ ਅੱਗੇ ਜਦੋਂ ਉਹ ਬੋਲਣ ਲੱਗਦੇ ਨੇ, ਪਿੱਛੇ ਆਡੀਓ ਚੱਲ ਰਹੀ ਹੈ, ਉਹਨਾਂ ਦੀ ਆਵਾਜ਼ ਨਹੀਂ ਭੁਪਿੰਦਰ ਸਾਹਿਬ ਦੀ। ਸੋ ਆਈ ਮੀਨ ਟੂ ਸੇ ਕਿ ਪਹਿਲਾਂ ਇਹਨਾਂ ਫਨਕਾਰਾਂ ਨੂੰ ਨਹੀਂ ਪਤਾ ਸੀਗਾ ਕਿੱਥੇ ਆ ਭੁਪਿੰਦਰ। ਇੱਕ ਹੋਰ ਤੁਹਾਨੂੰ ਵੀਡੀਓ ਦਿਖਾਉਣਾ, ਇਹ ਵੀ ਫਨਕਾਰ ਦਾ ਮੈਂ ਫੈਨ, ਐਜ਼ ਜੇ ਗਾਣੇ ਦੀ ਗੱਲ ਕਰਾਂ, ਮੈਂ ਇਸ ਬੰਦੇ ਦੇ ਗਾਣੇ ਦਾ ਬਹੁਤ ਫੈਨ ਆ, ਬਹੁਤ ਸੁਰੀਲਾ ਫਨਕਾਰ ਆ, ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਐਕਟਰ ਵੀ ਅੱਛਾ ਹੈ। ਪਰ ਇਹਨਾਂ ਨੇ ਪਹਿਲੋਂ ਕਦੇ ਇਹਨਾਂ ਨਾਲ ਸੈਲਫੀ ਨਹੀਂ ਖਿਚਾਈ, ਕਦੇ ਕੋਈ ਵੀਡੀਓ ਨਹੀਂ ਦੇਖੀ ਹੋਊਗੀ, ਤੇ ਅੱਜ ਜਦੋਂ ਉਸ ਬੰਦੇ ਨੂੰ ਐਡਾ ਵੱਡਾ, ਅੱਛਾ ਇੱਕ ਚੀਜ਼ ਇਹ ਦੇਖੋ, ਜਿਹੜੇ ਇਹ ਪੰਜਾਬ ਦੇ ਸਾਡੇ ਫਨਕਾਰ ਐਕਟਰ ਹਨ, ਇਹਨਾਂ ਦਾ ਐਕਚੁਅਲੀ ਬਹੁਤ ਸਾਰੇ ਸਿੰਗਰਾਂ ਦਾ ਕੰਮ ਨਹੀਂਗਾ ਫਿਲਮਾਂ ਕਰਨਾ, ਐਕਟਿੰਗ ਉਹਨਾਂ ਦਾ ਕੰਮ ਨਹੀਂਗਾ, ਪਰ ਉਹ ਭੇਡ ਚਾਲ ਹੁੰਦੀ ਨਾ ਸਾਡੇ ਲੋਕਾਂ ਦੀ ਕਿ ਜਿੱਧਰ ਨੂੰ ਚੱਲ ਪਏ ਚੱਲ ਪਏ।
ਆਪਾਂ ਇਹਨਾਂ ਦੀ ਗੱਲ ਨਹੀਂ ਮੈਂ ਕਰ ਰਿਹਾ, ਅਨਮੋਲ ਸਾਹਿਬ ਦੀ ਨਹੀਂ, ਇਹ ਅੱਛੇ ਐਕਟਰ ਨੇ, ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਚੰਗੇ ਐਕਟਰ ਨੇ। ਹੋਰ ਬਹੁਤ ਕਲਾਕਾਰ ਨੇ ਜਿਨ੍ਹਾਂ ਦਾ ਕੋਈ ਮਤਲਬ ਹੀ ਨਹੀਂ ਕੋਈ ਗਾਣੇ ਗੁਣੇ ਐਕਟਿੰਗ ਦੇ ਨਾਲ, ਇੰਨੀ ਬੋਂਗੀ ਐਕਟਿੰਗ ਤੇ ਬੌਂਗਾ ਗਾਣਾ ਤੇ ਸੀਗਾ ਹੀ ਉਹਨਾਂ ਦਾ, ਤੇ ਐਕਟ ਵੀ ਗਾਂਹ ਬੋਂਗੀ, ਤੇ ਕਈ ਲੋਕ ਇਸ ਫਿਲਮਾਂ ਦੇ ਚੱਕਰ ਦੇ ਵਿੱਚ ਪੈ ਕੇ ਆਪਣੇ ਘਰ ਵੀ ਖਰਾਬ ਕਰ ਚੁੱਕੇ ਨੇ। ਯਾਰ ਜਿਹੜੇ ਕੰਮ ਤੁਹਾਨੂੰ ਕੰਮ ਚੱਲ ਗਿਆ, ਭਾਵੇਂ ਤੁਹਾਨੂੰ ਗਾਣਾ ਆਉਂਦਾ ਸੀ ਨਹੀਂ ਆਉਂਦਾ ਸੀ, ਪਰ ਜੇ ਤੁਹਾਡਾ ਚੱਲ ਗਿਆ ਤਾਂ ਉਸੇ ਕੰਮ ਨਾਲ ਜੁੜੇ ਰਹੋ। ਪਰ ਨਹੀਂ, ਅਸੀਂ ਤੇ ਇਹ ਵੀ ਅਸੀਂ ਤੇ ਇਹ ਹੈ ਕਿ ਉਹ ਫਲਾਨੇ ਨੇ ਬਣਾ ਲਈ ਤੇ ਮੈਂ ਕਿੱਦਾਂ ਪਿੱਛੇ ਰਹਿ ਜਾ। ਇਹੀ ਸਾਡੀਆਂ ਪ੍ਰੋਬਲਮਸ ਨੇ, ਇਹਨਾਂ ਕਰਕੇ ਗੰਦ ਪੈ ਰਿਹਾ ਸਾਡੀ ਇੰਡਸਟਰੀ ਦੇ ਵਿੱਚ, ਕਿਉਂਕਿ ਸਾਡਾ ਜਿਹੜਾ ਲੋਕਾਂ ਦਾ ਕੰਮ ਨਹੀਂ ਗਾ ਨਾ, ਉਹ ਉਹ ਲੋਕ ਉਹਨਾਂ ਦੇ ਨਾਲ ਉਸ ਕੰਮ ਦੇ ਨਾਲ ਜੁੜ ਗਏ ਨੇ। ਜਿਹਨਾਂ ਲੋਕਾਂ ਦਾ ਗਾਣੇ ਦਾ ਕੋਈ ਮਤਲਬ ਨਹੀਂ, ਉਹ ਗਾਣੇ ਨਾਲ ਜੁੜ ਗਏ ਨੇ। ਜਿਹਨਾਂ ਲੋਕਾਂ ਦਾ ਐਕਟਿੰਗ ਨਾਲ ਕੋਈ ਮਤਲਬ ਨਹੀਂ, ਉਹ ਐਕਟਿੰਗ ਨਾਲ ਜੁੜ ਗਏ ਨੇ। ਇਸੇ ਕਰਕੇ ਬੇੜਾ ਗਰਕ ਹੋ ਰਿਹਾ। ਜਿਹੜੀ ਮੈਂ ਗੱਲ ਕਰ ਰਿਹਾ ਸੀ ਕਰਮਜੀਤ ਅਨਮੋਲ, ਨੋ ਡਾਊਟ ਮੇਰੇ ਨਾਲ WhatsApp ਤੇ ਵੀ ਹੈਲੋ ਸ਼ੈਲੋ ਹੁੰਦੀ ਰਹਿੰਦੀ ਦੋਸਤ ਨੇ, ਪਰ ਗੱਲ ਤੇ ਕਰਾਂਗਾ ਨਾ ਮੈਂ, ਹੋ ਸਕਦਾ ਮੈਨੂੰ ਬਲੌਕ ਕਰ ਦੇਣ, ਕਰ ਦੇਣ, ਕੋਈ ਗੱਲ ਨਹੀਂ।
ਅੱਛੀ ਮਾਰੀ। ਅੱਜ ਕੱਲ ਸ਼ਾਇ ਨੇ ਟ੍ਰੈਂਡਿੰਗ 'ਚ ਨੇ ਪੂਰੇ Spotify ਤੇ। ਕਿੰਨਵਾਂ ਰੈਂਕ ਹੈ ਜੀ ਅੱਜ?
Number six global chart.
Number six.
Globally.
ਆ ਆ ਦੱਸੋ ਜੀ।
Number six globally on Spotify.
ਕੀ ਬਾਤ ਹੈ! ਇਹ ਧੱਕ ਪਾਈ ਆ ਸਾਡੇ ਭਰਾ ਨੇ, ਵੱਡੇ ਭਰਾ ਨੇ, ਭੁਪਿੰਦਰ ਬੱਬਲ ਜੀ ਨੇ।
ਇਹ ਸਾਡਾ ਕਰਮਜੀਤ ਅਨਮੋਲ ਹੈ, ਇਹ ਸਾਡਾ ਕਰਮਜੀਤ ਅਨਮੋਲ ਨਹੀਂ, ਇਹ ਇਹ ਸਾਰੀ ਦੁਨੀਆ ਦਾ ਕਰਮਜੀਤ ਅਨਮੋਲ ਹੈ।
ਆ ਜਿਉਂਦੇ ਰਹੋ।
ਸਾਨੂੰ ਪਿਆਰ ਕਰਦਾ ਹੈ, ਸੋ ਮੈਂ ਧੰਨਵਾਦੀ ਹਾਂ।
ਲੱਖਾਂ ਲੱਖਾਂ ਸਰੋਤਿਆਂ ਦੇ ਵਿੱਚ ਇਕੱਲਾ ਹੀ ਸਰਦਾਰ ਜਿਹੜਾ ਗਾਹ ਪਾ ਰਿਹਾ ਸੀਗਾ ਕੱਲ ਸਾਊਥ ਦੇ ਵਿੱਚ, ਭਾਈ ਭੁਪਿੰਦਰ।
ਆਬਾ
ਲਵ you ਭਾਜੀ, ਔਰ ਪ੍ਰਮਾਤਮਾ ਹੋਰ ਵੀ ਚੜ੍ਹਾਈ ਕਰੇ ਸਾਡੇ ਵੱਡੇ ਭਰਾ ਦੀ।
Thank you.
ਸੋ ਮੈਨੂੰ ਤਾਂ ਐਕਚੁਅਲੀ ਹਾਸਾ ਬਹੁਤ ਆਉਂਦਾ ਇਹਨਾਂ ਚੀਜ਼ਾਂ ਨੂੰ ਦੇਖ ਕੇ ਕਿ ਇਹਨਾਂ ਨੂੰ, ਕਰਮਜੀਤ ਅਨਮੋਲ ਸਾਹਿਬ ਨੂੰ, ਗਿੱਪੀ ਸਾਹਿਬ ਨੂੰ ਜਾਂ ਹੋਰ ਵੀ ਜਿਹਨਾਂ ਜਿਨ੍ਹਾਂ ਨੇ ਵੀ ਬੋਲਿਆ ਇਹਨਾਂ ਬਾਰੇ ਹੁਣ ਹਿੱਟ ਹੋਣ ਤੋਂ ਬਾਅਦ ਕਿ ਬਹੁਤ ਵਧੀਆ ਭਾਜੀ ਛਾ ਗਏ ਤੁਸੀਂ, ਤੁਸੀਂ ਉਹ ਭੁਪਿੰਦਰ ਵੱਡਾ ਨਾਮ ਫਲਾਨਾ, ਤੇ ਜਦੋਂ ਛੋਟਾ ਨਾਮ ਸੀਗਾ ਉਦੋਂ ਕਿਉਂ ਨਹੀਂ ਤੁਹਾਨੂੰ ਇਹ ਗੱਲਾਂ ਆਈਆਂ? ਜਦੋਂ ਇਹ ਬੰਦਾ ਆਹ ਗਾਉਂਦਾ ਸੀ, ਆਹ ਤਿੰਨ ਚਾਰ ਸਾਲ ਪਹਿਲਾਂ ਦੀਆਂ ਵੀਡੀਓ ਇਹ ਨਹੀਂ ਤੁਹਾਨੂੰ ਦਿਸੀਆਂ ਉਦੋਂ ਤੱਕ? ਕਦੇ ਨਹੀਂ ਇਹ ਵੀਡੀਓ ਤੁਸੀਂ ਸ਼ੇਅਰ ਕੀਤੀਆਂ, ਕਦੇ ਇਹਨਾਂ ਵੀਡੀਓ ਬਾਰੇ ਗੱਲ ਕਰੀ? ਆਵਾਜ਼ ਵੀ ਉਹੀ ਆ, ਬੰਦਾ ਵੀ ਉਹੀ ਆ, ਸਟਾਈਲ ਵੀ ਉਹੀ ਆ, ਫੋਕ ਨਹੀਂ, ਕਿਉਂਕਿ ਇਹ ਵੀਡੀਓ ਵਾਇਰਲ ਨਹੀਂ ਹੋਈਆਂ, ਕਿਉਂਕਿ ਇਹਨਾਂ ਵੀਡੀਓ ਨੂੰ ਮਿਲੀਅਨਸ ਆਫ ਵਿਊਅਰ ਨਹੀਂ ਮਿਲੇ। ਇਸ ਕਰਕੇ ਤੁਸੀਂ ਇਹਨਾਂ ਦਾ ਕੋਈ ਮਤਲਬ ਹੀ ਨਹੀਂ ਕਿ ਤੁਸੀਂ ਸ਼ੇਅਰ ਕਰੋ। ਤੁਸੀਂ ਤਾਂ ਉਹ ਚੀਜ਼ਾਂ ਸ਼ੇਅਰ ਕਰਨਾ ਜਿਹੜੀਆਂ ਦੁਨੀਆ ਦੇ ਵਿੱਚ ਆਲਰੇਡੀ ਹੋ ਗਈਆਂ, ਤੁਸੀਂ ਉਹਦੀ ਗੱਲ ਕਰਨੀ ਹੈ। ਜਿਹੜੀ ਚੀਜ਼ ਅੜ ਗਈ, ਨਹੀਂ ਚੱਲੀ, ਉਹ ਥੋੜ੍ਹਾ ਤੁਸੀਂ ਪ੍ਰਮੋਟ ਕਰਨੀ। ਕੀ ਯਾਰ ਇਹਨਾਂ ਲੋਕਾਂ ਨੂੰ ਇਹ ਨਜ਼ਰ ਨਹੀਂ ਆਇਆ ਉਦੋਂ ਜਾਂ ਅੱਜ ਤੱਕ ਵੀ? ਅੱਜ ਜੇ ਉਹ ਬੰਦਾ ਆਲਰੇਡੀ ਸੁਪਰ ਡੂਪਰ ਹਿੱਟ ਹੋ ਗਿਆ ਤੇ ਸਾਨੂੰ ਬਹੁਤ ਲਾਡ ਆ ਰਹੇ ਨੇ, ਬੜੀਆਂ ਜੱਫੀਆਂ ਪੈ ਰਹੀਆਂ ਨੇ, ਬੜੇ ਪੈਰੀਂ ਹੱਥ ਵੀ ਲੱਗ ਰਹੇ ਨੇ, ਤੇ ਪਹਿਲਾਂ ਤਾਂ ਕਿਸੇ ਫੰਕਸ਼ਨ ਤੇ ਨਹੀਂ ਵਿਚਾਰੇ ਨੂੰ ਬੁਲਾਇਆ ਗਿਆ। ਤੁਸੀਂ ਫਿਲਮਾਂ ਦੇ ਇੰਨੇ ਪ੍ਰੀਮੀਅਰ ਕੀਤੇ, ਇੰਨੇ ਇਹਨਾਂ ਦੀ ਪ੍ਰਮੋਸ਼ਨ ਲਈ ਫੰਕਸ਼ਨ ਕੀਤੇ, ਐਸ ਪ੍ਰਮੋਸ਼ਨ ਤੇ ਬੁਲਾਇਆ ਗਿਆ ਤੇ ਪਹਿਲੋਂ ਤਾਂ ਕਦੇ ਨਹੀਂ ਉਸ ਬੰਦੇ ਨੂੰ ਬੁਲਾਇਆ ਗਿਆ ਯਾਰ। ਇਹਨੂੰ ਕਹਿੰਦੇ ਨੇ ਚੜ੍ਹਦੇ ਸੂਰਜ ਨੂੰ ਸਲਾਮਾਂ ਕਰਨੀਆਂ। ਉਸ ਬੰਦੇ ਨੇ ਹਿੱਟ ਹੁੰਦਿਆਂ ਜਦੋਂ ਕਿ ਇਹਨਾਂ ਦੇ ਗਾਣੇ ਆਏ ਸੀ, ਟੁੱਟ ਪੈਣੇ ਨੇ ਜਲੇਬੀ ਮਾਰੀ ਜਾਂ ਫਿਰ ਮੁੰਡਿਓ ਆ ਗਈ ਉਹ ਸਿਰ ਤੇ ਗਾਗਰ ਰੱਖੀ, ਉਦੋਂ ਵੀ ਫੋਕ ਗਾਇਆ। ਉਦੋਂ ਬਾਅਦ ਵੀ ਅੱਜ ਤੱਕ ਇਹਨਾਂ ਨੇ ਆਪਣੀ ਹੋਂਦ ਨਹੀਂ ਛੱਡੀ, ਆਪਣਾ ਕਲਚਰ, ਸਾਡਾ ਜਿਹੜਾ ਅਸਲ ਗੀਤ ਸੰਗੀਤ ਉਹ ਨਹੀਂ ਛੱਡਿਆ। ਹਾਲਾਂਕਿ ਇਹ ਵੀ ਨਹੀਂ ਕਿ ਬਹੁਤ ਬੁੱਢੇ ਹੋ ਗਏ ਸੀਗੇ ਜਾਂ ਲੱਗਦੇ ਨਹੀਂ ਜਵਾਨ, ਇਹ ਫਿਲਮ ਇਹ ਫਿਲਮਾਂ ਵੀ ਕਰ ਸਕਦੇ ਸਨ। ਪਲੇਬੈਕ ਸਿੰਗਿੰਗ ਕੀ ਇਹ ਕਰ ਨਹੀਂ ਸਕਦੇ ਸੀ ਪੰਜਾਬੀ ਫਿਲਮਾਂ ਦੇ ਵਿੱਚ? ਕਿੰਨੀਆਂ ਫਿਲਮਾਂ ਆਉਂਦੀਆਂ ਨੇ, ਕਿਸੇ ਨੇ ਮੌਕਾ ਨਹੀਂ ਦਿੱਤਾ ਉਸ ਬੰਦੇ ਨੂੰ ਯਾਰ। ਜੇ ਅੱਜ ਬਾਲੀਵੁੱਡ ਨੇ ਫੜਿਆ ਹੱਥ ਤੇ ਅੱਜ ਤੁਹਾਨੂੰ ਉਸ ਬੰਦੇ ਦੀ ਯਾਦ ਆ ਗਈ ਹੈ। ਪਹਿਲੋਂ ਫੜਦੇ ਤਾਂ ਹੱਥ ਉਹਦਾ ਕਿਸੇ ਫਿਲਮ ਦੇ ਵਿੱਚ ਹੀ, ਅੱਜ ਤੁਹਾਨੂੰ ਭੁਪਿੰਦਰ ਬੱਬਲ ਚੇਤੇ ਆ ਗਿਆ। ਭੁਪਿੰਦਰ ਬੱਬਲ ਨੇ ਵੀ ਇਹ ਗੱਲ ਕਹੀ ਹੈ ਕਿ ਮੈਨੂੰ ਹੁਣ ਬਹੁਤ ਕਹਿੰਦੇ, ਮੈਂ ਕੈਨੇਡਾ ਸੀਗਾ, ਮੈਨੂੰ ਬੜੇ ਫੋਨ ਆਏ ਕਿ ਭਾਜੀ ਤੁਹਾਡਾ ਗਾਣਾ ਬਹੁਤ ਚੱਲ ਗਿਆ, ਤੁਹਾਨੂੰ ਮੌਕਾ ਦੇਵਾਂਗੇ, ਆ ਜਾਓ ਤੁਸੀਂ, ਅਸੀਂ ਗਾਣਾ ਕਰਾਂਗੇ। ਹੁਣ ਤੇ ਮਾਲਕ ਨੇ ਬਾਂਹ ਫੜ ਲਈ ਹੈ ਉਹਨਾਂ ਦੀ। ਔਰ ਸ਼ਰਮ ਦੀ ਗੱਲ ਹੈ ਕਿ ਅਸੀਂ ਪੰਜਾਬੀ ਦਾ ਬਹੁਤ ਢੰਡੋਰਾ ਪਿੱਟਦੇ ਹਾਂ, ਪੰਜਾਬੀ ਫਿਲਮਾਂ ਨੂੰ ਹਿੱਟ ਕਰੋ ਜੀ, ਪੰਜਾਬੀ ਫਿਲਮਾਂ ਨੂੰ ਦੇਖੋ ਜੀ, ਪੰਜਾਬੀ ਫਿਲਮਾਂ ਦਾ ਮੁਕਾਮ ਇੱਥੇ ਚਲੇ ਗਿਆ। ਪਰ ਸ਼ਰਮ ਦੀ ਗੱਲ ਹੈ ਕਿ ਇਸ ਬੰਦੇ ਨੂੰ ਹਿੰਦੀ ਫਿਲਮਾਂ ਨੇ ਮੌਕਾ ਦਿੱਤਾ। ਔਰ ਬਹੁਤ ਸਾਰੇ, ਇਕੱਲਾ ਇਹੋ ਭੁਪਿੰਦਰ ਬੱਬਲ ਸਾਹਿਬ ਦੀ ਗੱਲ ਨਹੀਂ, ਬਹੁਤ ਸਾਰੇ ਲੋਕਾਂ ਨੂੰ, ਮਾਸਟਰ ਸਲੀਮ ਤੁਸੀਂ ਜਾਣਦੇ ਹੋ ਕਿ ਹਿੰਦੀ ਫਿਲਮਾਂ ਵਾਲਿਆਂ ਨੂੰ ਮੌਕਾ ਦਿੱਤਾ ਪਹਿਲੋਂ, ਜਿਹੜੀ ਸ਼ੁਰੂਆਤ ਉਹਨਾਂ ਦੀ ਫਿਲਮਾਂ 'ਚ ਹੋਈ ਹੈ। ਸੋ ਬਹੁਤ ਸਾਰੇ ਫਨਕਾਰ ਨੇ ਇਹੋ ਜਿਹੇ, ਸੁਖਵਿੰਦਰ ਬਬਲੂ ਨੂੰ ਪੰਜਾਬੀ ਫਿਲਮਾਂ 'ਚ ਕਿਸੇ ਨੇ ਨਹੀਂ ਪੁੱਛਿਆ, ਪਰ ਹਿੰਦੀ ਫਿਲਮਾਂ 'ਚ ਜਾ ਕੇ ਉਹ ਬੰਦੇ ਨੇ ਝੰਡੇ ਗਾੜ ਦਿੱਤੇ ਨੇ। ਗੱਲ ਮੈਂ ਦੇਖੋ, ਬਹੁਤ ਸਾਰੇ ਲੋਕਾਂ ਨੇ ਉਹਨਾਂ ਦੇ ਗਾਣੇ ਦੀ ਗੱਲ ਕੀਤੀ ਹੈ, ਉਹਨਾਂ ਬਾਰੇ ਕੀਤੀ ਹੈ, ਪਰ ਮੈਂ ਇਹ ਗੱਲਾਂ ਕਰਨੀਆਂ ਚਾਹੁੰਦਾ ਸਾਂ ਜਿਹੜੀਆਂ ਮੈਂ ਕੀਤੀਆਂ ਨੇ ਕਿ ਯਾਰ ਉਸ ਬੰਦੇ ਦੀ ਉਦੋਂ ਬਾਂਹ ਫੜੋ ਜਦੋਂ ਕੋਈ ਨਹੀਂ ਪੁੱਛਦਾ। ਭੁਪਿੰਦਰ ਸਾਹਿਬ ਨੇ ਤੁਹਾਨੂੰ ਸਬਕ ਸਿਖਾਤਾ ਹੋਏਗਾ, ਜੇ ਸਿੱਖ ਗਏ ਹੋ ਤੇ ਅਜੇ ਭੁਪਿੰਦਰ ਸਾਹਿਬ ਵਰਗੇ, ਭੁਪਿੰਦਰ ਬੱਬਲ ਵਰਗੇ ਹੋਰ ਬਹੁਤ ਫਨਕਾਰ ਨੇ ਜਿਹੜੇ ਵਿਚਾਰੇ ਮਰ ਚੱਲੇ ਨੇ ਭੁੱਖੇ, ਜਿਨ੍ਹਾਂ ਤੋਂ ਕੋਈ ਕਲਾ ਬਹੁਤ ਕੁੱਟ-ਕੁੱਟ ਕੇ ਭਰੀ ਹੈ। ਮੈਂ ਉਹਨਾਂ ਨੂੰ ਨਹੀਂ ਕਹਿੰਦਾ ਜਿਹੜੇ ਪੁਰਾਣੇ ਫਨਕਾਰ ਜਦੋਂ ਉਹਨਾਂ ਦੇ ਨਾਮ ਸੀ ਬਹੁਤ ਵੱਡੇ, ਅਯਾਸ਼ੀਆਂ ਕਰਦੇ ਰਹੇ, ਸ਼ਰਾਬਾਂ ਪੀਂਦੇ ਰਹੇ ਤਾਂ ਹੋਰ ਬੜਾ ਕੁਛ ਕਰਦੇ, ਤਾਂ ਅੱਜ ਗਰੀਬੀ ਵਿੱਚ ਬੈਠੇ ਨੇ, ਉਹਨਾਂ ਨੂੰ ਮੈਂ ਵੀ ਬਹੁਤਾ ਉਹਨਾਂ ਦੇ ਨਾਲ ਖੜਦਾ ਨਹੀਂਗਾ, ਕਿਉਂਕਿ ਉਹਨਾਂ ਦੀਆਂ ਆਪਣੀਆਂ ਗਲਤੀਆਂ ਨੇ। ਜਦੋਂ ਮਾਲਕ ਨੇ ਦਿੱਤਾ ਸੀ ਉਦੋਂ ਤਾਂਹ ਨੂੰ ਮੂੰਹ ਕਰ ਕਰ ਥੁੱਕਦੇ ਸੀ, ਕਹਿੰਦੇ ਸਾਡੇ ਵਰਗਾ ਹੈ ਹੀ ਨਹੀਂ ਕੋਈ। ਤੇ ਇਹ ਨਹੀਂ ਸੋਚਦੇ ਵੀ ਇਹ ਰੇਤ ਦੀ ਦੀਵਾਰ ਆ, ਇਹਦਾ ਪਤਾ ਨਹੀਂ ਕਦੋਂ ਢਹਿ ਢੇਰੀ ਹੋ ਜਾਣੀ ਆ। ਗਾਣਾ, ਫਿਲਮਾਂ, ਇਹ ਚੀਜ਼ਾਂ ਜਿਹੜੀਆਂ ਨੇ ਨਾ, ਇਹ ਚਕਾਚੌਂਧ ਇੱਦਾਂ ਦੀ ਹੈ ਕਿ ਪਤਾ ਨਹੀਂ ਅੱਜ ਤੁਸੀਂ ਅੱਜ ਰਾਤ ਦੇ ਬਾਰਾਂ ਵਜੇ ਤੁਸੀਂ ਸੁਪਰਸਟਾਰ ਹੋ, ਸਵੇਰ ਦੇ ਬਾਰਾਂ ਵਜੇ ਪਤਾ ਨਹੀਂ ਤੁਹਾਨੂੰ ਕਿਸੇ ਨੇ ਪੁੱਛਣਾ ਵੀ ਨਹੀਂ।
ਇਹ ਜ਼ਰੂਰ ਯਾਦ ਰੱਖਣਾ ਚਾਹੀਦਾ, ਜਿਹੜੇ ਅੱਜ ਸੁਪਰ ਡੂਪਰ ਨੇ, ਰੱਬ ਦਾ ਵਾਸਤਾ ਉੱਪਰ ਨੂੰ ਮੂੰਹ ਕਰਕੇ ਨਾ ਥੁੱਕੋ ਜਾਂ ਲੋਕਾਂ ਨੂੰ ਟਿੱਚ ਕਰਕੇ ਨਾ ਜਾਣੋ। ਉਹਦੇ ਮਾਲਕ ਦੀ ਜਿਹੜੀ ਲਾਠੀ ਆ ਨਾ, ਉਹ ਬਿਨਾਂ ਆਵਾਜ਼ ਤੋਂ ਤੇ ਪਤਾ ਨਹੀਂ ਕਦੋਂ ਠਾਹ ਕਰਦੀ ਵੱਜਦੀ ਹੈ। ਡਰਿਆ ਕਰੋ ਉਸ ਚੀਜ਼ ਤੋਂ। ਸੋ ਉਹਨਾਂ ਲੋਕਾਂ ਦੀ ਹੈਲਪ ਕਰਨੀ ਸਿੱਖੋ ਜਿਹੜੇ ਸੱਚੀ ਦੇ ਫਨਕਾਰ ਨੇ, ਮਾਲਕ ਨੇ ਉਹਨਾਂ ਨੂੰ ਗਾਣਾ ਦਿੱਤਾ ਹੋਇਆ, ਪਰ ਫਾਈਨੈਂਸ਼ਲੀ ਮਾੜੇ ਹੋਣ ਕਰਕੇ ਜਾਂ ਕਿਸਮਤ ਮਾੜੀ ਹੋਣ ਕਰਕੇ ਅੱਗੇ ਨਹੀਂ ਆ ਸਕਦੇ। ਉਹਨਾਂ ਲੋਕਾਂ ਦਾ ਸਾਥ ਦਿਓ। ਮੈਂ ਭੁਪਿੰਦਰ ਬੱਬਲ ਸਾਹਿਬ ਨੂੰ ਜਿੱਥੇ ਬਹੁਤ ਬਹੁਤ ਵਧਾਈਆਂ ਦਿੰਦਾ, ਅੱਜ ਮੈਂ ਸੱਚੀ ਦਿਲੋਂ ਖੁਸ਼ ਹਾਂ, ਕਸਮ ਲੱਗੇ ਮੈਨੂੰ ਦਿਲੋਂ ਖੁਸ਼ ਹਾਂ ਯਾਰ, ਜਦੋਂ ਕੋਈ ਇਹੋ ਜਿਹਾ ਬੰਦਾ ਅੱਗੇ ਆਉਂਦਾ ਤੇ ਮੈਨੂੰ ਬੜਾ ਚੰਗਾ ਲੱਗਦਾ। ਰਜ਼ਾ ਹੀਰ ਕੁੜੀ ਬੜਾ ਅੱਛਾ ਗਾਉਂਦੀ ਹੈ, ਉਹ ਅੱਗੇ ਆਈ ਤੇ ਮੈਂ ਉਹਨੂੰ ਵੀ ਸੇਮ ਵਰਡ ਕਿਹਾ, ਮੈਂ ਕਿਹਾ ਬੇਟਾ ਜਦੋਂ ਤੁਹਾਡੇ ਵਰਗੇ ਬੱਚੇ ਅੱਗੇ ਆਉਂਦੇ ਨੇ ਨਾ, ਚੰਗਾ ਗਾਣਾ ਜਾਣਦੇ ਨੇ, ਫਾਈਨੈਂਸ਼ੀਅਲੀ ਕੰਡੀਸ਼ਨ ਖਰਾਬ ਨੇ ਤੇ ਹੁਣ ਚਲੋ ਮਾਲਕ ਨੇ ਮਿਹਰ ਕੀਤੀ ਹੋਈ, ਤੇ ਮੈਨੂੰ ਦਿਲੋਂ ਖੁਸ਼ੀ ਹੁੰਦੀ ਹੈ। ਪਰ ਸੇਮ ਇਸੇ ਹੀ ਲਾਈਨ ਦੇ ਵਿੱਚ, ਇਸੇ ਉਮਰ ਦੇ ਵਿੱਚ ਇੱਕ ਦੋ ਕੁੜੀਆਂ ਹੈਗੀਆਂ ਨੇ, ਮੈਂ ਨਾਮ ਨਹੀਂ ਲੈਣਾ, ਜਿਹੜੀਆਂ ਆਪਣੇ ਆਪ ਨੂੰ ਬੱਪੀ ਲਹਿਰੀ ਸਮਝਦੀਆਂ ਨੇ ਤੇ ਪੰਜ ਪੰਜ ਕਿਲੋ, ਔਰ ਇਹ ਵੀ ਮੈਂ ਦੱਸਦਾ ਕਿ ਉਹ ਸਾਰਾ ਸੋਨਾ ਨਹੀਂ ਆ, ਇੱਕ ਅੱਧੀ ਚੇਨ ਸੋਨੇ ਦੀ ਪਾ ਕੇ ਬਾਕੀ ਪਿੱਤਲ ਹੀ ਪੰਜ ਸੱਤ ਕਿਲੋ ਐਵੇਂ ਹੀ ਭਾਰ ਚੱਕੀ ਫਿਰਦੀਆਂ ਨੇ ਧੌਣ ਤੜਾਉਣ ਵਾਸਤੇ। ਤੇ ਤੋਰ ਏਦਾਂ ਹੋਈ ਆ ਜਾਂ ਨਾ ਤਾਂ ਕੁੜੀਆਂ ਵਾਲੀ ਗੱਲ ਉਹਨਾਂ ਦੀ ਤੋਰ ਵਿੱਚ ਆ ਤੇ ਨਾ ਸੁੱਖ ਨਾ ਲੁੱਕ ਵਿੱਚ ਆ। ਤੇ ਬਸ ਇਹ ਆ ਕਿ ਅਸੀਂ ਇਹਨਾਂ ਲੋਕਾਂ ਨੂੰ ਮੈਂ ਕਹਿੰਦਾ ਹੁੰਨਾ, ਉੱਪਰ ਨੂੰ ਮੂੰਹ ਕਰਕੇ ਥੁੱਕਣ ਵਾਲੇ ਇਹੀ ਲੋਕ ਨੇ। ਲੇਡੀ ਬੱਪੀ ਲਹਿਰੀ ਮੈਂ ਕਹਿੰਦਾ ਹੁੰਨਾ, ਮੇਰਾ ਬੋਲਚਾਲ ਵੀ ਸੀ ਉਸ ਕੁੜੀ ਨਾਲ, ਬੜੀ ਰਿਸਪੈਕਟ ਕੀਤੀ ਮੈਂ ਬੇਟਾ ਬੇਟਾ ਕਹਿ ਕੇ, ਪਰ ਥੋੜੇ ਕੁ ਸਮੇਂ ਤੋਂ ਜਦੋਂ ਫੁਕਰੀਆਂ ਮਾਰਨ ਲੱਗ ਪਈ ਤੇ ਫਿਰ ਮੈਂ ਪਰੇ ਹੋ ਜਾਣਾ ਹੁੰਨਾ। ਤੇ ਸੋ ਭੁਪਿੰਦਰ ਸਾਹਿਬ ਬਹੁਤ ਬਹੁਤ ਵਧਾਈਆਂ, ਜੁੜੇ ਰਹੋ ਆਪਣੇ ਕੰਮ ਦੇ ਨਾਲ, ਆਪਣੀ ਹੋਂਦ, ਆਪਣਾ ਵਿਰਸਾ, ਆਪਣੀ ਔਕਾਤ ਵੀ ਜੇ ਮੈਂ ਕਵਾਂ ਤੇ ਨਾ ਭੁੱਲਿਓ। ਔਕਾਤ ਹੀ ਅਸੀਂ ਕਹੀ ਜਾਂਦੇ, ਜਦੋਂ ਜਿਹੜੇ ਬੰਦੇ ਔਕਾਤ ਭੁੱਲ ਜਾਂਦੇ ਨੇ ਉਹ ਫਿਰ ਡਿੱਗਦੇ ਨੇ ਮੂਧੇ ਮੂੰਹ। ਜੇ ਤੁਹਾਨੂੰ ਅੱਜ ਮਾਲਕ ਨੇ ਕਿਰਪਾ ਕੀਤੀ ਹੈ, ਐਡੀ ਵੱਡੀ ਬ੍ਰੇਕ ਕਿਸੇ ਕਿਸੇ ਦੇ ਕਰਮੀ ਭਾਗੀ ਹੁੰਦੀ ਹੈ। ਭੁਪਿੰਦਰ ਬੱਬਲ ਸਾਹਿਬ ਮੇਰੇ ਭਾਈ ਹੋ ਤੁਸੀਂ ਵੱਡੇ, ਤੇ ਮੈਨੂੰ ਬਹੁਤ ਖੁਸ਼ੀ ਹੋਈ ਅੱਜ ਤੁਹਾਡੀ ਗੱਲ ਕਰਦੇ ਆ ਕਿ ਮੈਨੂੰ ਚਾਅ ਚੜ੍ਹ ਗਿਆ ਯਾਰ, ਭਰਾ ਮਾਰਕੀਟ 'ਚ ਆਊਟ ਹੋ ਗਿਆ ਸੀ, ਟੋਟਲੀ ਟੋਟਲੀ ਆਊਟ ਹੋ ਗਿਆ ਸੀ। ਇੱਦਾਂ ਦੀਆਂ ਮਹਿਫਲਾਂ ਵਿੱਚ ਹੀ ਗਾਉਂਦੇ ਹੁੰਦੇ ਸੀ ਯਾਰਾਂ ਦੋਸਤਾਂ ਨਾਲ, ਨਾ ਕੋਈ ਗਾਣਾ, ਨਾ ਕੋਈ ਚਰਚਾ, ਨਾ ਕੁਛ ਵੀ, ਟੋਟਲੀ ਮਾਰਕੀਟ 'ਚ ਆਊਟ ਹੋ ਗਿਆ ਸੀ, ਇਹ ਮੰਨਣਾ ਪਏਗਾ। ਦੁਬਾਰਾ ਮਾਰਕੀਟ ਵਿੱਚ ਆਇਓ ਤੇ ਉਸ ਮਾਲਕ ਦਾ ਸ਼ੁਕਰ ਮੈਨੂੰ ਪਤਾ ਤੁਸੀਂ ਕਰ ਰਹੇ ਹੋ। ਜਿਵੇਂ ਤੁਸੀਂ, ਮੈਂ ਵੀ ਇਹ ਸ਼ੇਰ ਬੜਾ ਕਹਿੰਦਾ ਹੁੰਦਾ ਕਿ ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ, ਉਸ ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ। ਇਹ ਸ਼ੇਰ ਮੈਂ ਤੁਹਾਡੇ ਕੋਲੋਂ ਸੁਣਿਆ ਦੋ ਤਿੰਨ ਵਾਰੀ, ਪੱਲੇ ਬੰਨ੍ਹ ਕੇ ਰੱਖਿਓ। ਤੇ ਬਸ ਆਪਣੀ ਜਿਹੜੀ ਤੁਹਾਡੀ ਮਾਲਕ ਨੇ ਦਿੱਤੀ ਹੈ ਨਾ ਏਡੀ ਵੱਡੀ ਬ੍ਰੇਕ, ਉਹਨੂੰ ਭੁੱਲਿਓ ਨਾ ਤੇ ਮਾਲਕ ਦਾ ਸ਼ੁਕਰ ਜ਼ਰੂਰ ਕਰੀ ਜਾਇਓ। All the best for your future. ਤੇ ਦੁਰ ਲਾਹਨਤ ਉਹਨਾਂ ਫਨਕਾਰਾਂ ਦੇ ਜਿਹੜੇ ਅੱਜ ਉਹਨਾਂ ਨਾਲ ਸੈਲਫੀਆਂ ਕਰ ਕਰਕੇ ਸਟੇਜਾਂ ਤੇ ਬੁਲਾ ਬੁਲਾ ਕੇ ਉਹਦੇ ਨਾਲ ਆਪਣੇ ਨੰਬਰ ਬਣਾ ਰਹੇ ਨੇ, ਤੇ ਜਿਹਨਾਂ ਨੂੰ ਇਹੀ ਚੇਤਾ ਹੈ ਕਿ ਭੁਪਿੰਦਰ ਬੱਬਲ ਸ਼ਾਇਦ ਜੰਮਿਆ ਹੀ ਕੱਲ੍ਹ ਆ ਜਦੋਂ ਇਹ ਗਾਣਾ ਆਇਆ। ਨਹੀਂ, ਉਹ ਚਾਲੀ ਪੰਜਾਹ ਸਾਲ ਪਹਿਲਾਂ ਜੰਮ ਗਿਆ ਸੀ, ਹਿੱਟ ਵੀ ਸੀ, ਬਾਅਦ ਚ ਫਲੌਪ ਹੋ ਗਿਆ। ਨਾ ਤੁਸੀਂ ਉਹਨਾਂ ਦੇ ਜਦੋਂ ਹਿੱਟ ਗਾਣੇ ਹੋਏ ਸੀ ਉਦੋਂ ਉਹਦੀ ਬਾਂਹ ਫੜੀ ਸੀ, ਜਿਹੜੇ ਬਹੁਤ ਹਿੱਟ ਆਏ ਸੀ ਉਹ ਵੀ ਉਹਨਾਂ ਦੇ ਆਪਣੇ ਬਲਬੂਤੇ ਤੇ ਹੋਏ ਸੀ, ਤੇ ਨਾ ਤੁਸੀਂ ਉਦੋਂ ਬਾਂਹ ਫੜੀ ਜਦੋਂ ਟੋਟਲੀ ਮਾਰਕੀਟ 'ਚੋਂ ਆਊਟ ਹੋ ਗਿਆ ਸੀ। ਔਰ ਜਿਹੜੇ ਉਹ ਗਾਣੇ ਦੀ ਮੈਂ ਜੇ ਗੱਲ ਕਰਾਂ, ਮੁੰਡਿਓ ਆ ਗਈ ਉਹ, ਜਾਂ ਫਿਰ ਸਿਰ ਤੇ ਗਾਗਰ ਰੱਖੀ ਵਾਲਾ, ਜਾਂ ਫਿਰ ਟੁੱਟ ਪੈਣੇ ਨੇ ਜਲੇਬੀ ਮਾਰੀ, ਜਾਂ ਹੋਰ ਬਹੁਤ ਸਾਰੇ ਗਾਣੇ ਇਸ ਵੇਲੇ ਮੈਨੂੰ ਯਾਦ ਨਹੀਂ ਆ ਰਹੇ। ਇਹ ਗਾਣੇ ਅੱਜ ਦੀਆਂ ਪਬਲਿਸਿਟੀ ਵਾਂਗੂ ਨਹੀਂ ਸੀ ਹਿੱਟ ਹੋਏ, ਇਹ ਵਿਊਵਰ ਸਿਰ ਤੇ ਹਿੱਟ ਨਹੀਂ ਸੀ ਹੋਏ, ਚੈਨਲਾਂ ਸਿਰ ਤੇ ਹਿੱਟ ਨਹੀਂ ਸੀ ਹੋਏ, ਇਹ ਗਾਣੇ ਆਪਣੇ ਬਲ ਬੂਤੇ ਤੇ ਹਿੱਟ ਹੋਏ ਸਨ। ਉਦੋਂ ਹਿੱਕ ਦੇ ਜ਼ੋਰ ਜਿਹੜਾ ਗਾਉਂਦਾ ਸੀਗਾ, ਜਾਂ ਬੋਲਾਂ ਵਿੱਚ ਪਾਵਰ ਸੀਗੀ, ਮਿਊਜ਼ਿਕ ਵਿੱਚ ਪਾਵਰ ਸੀਗੀ, ਕੋਈ ਸੱਚਾ ਦਿਲ ਤੋਂ ਗਾਣਾ ਗਾਉਂਦਾ, ਉਹੀ ਹਿੱਟ ਹੁੰਦੇ ਸਨ। ਅੱਜ ਦੇ ਸ਼ੇਅਰ ਕਰਾ ਕਰਾ ਕੇ ਨਹੀਂ ਹਿੱਟ ਹੁੰਦੇ ਸੀ, ਉਹ ਆਪਣੇ ਬਲਬੂਤੇ ਤੇ ਹਿੱਟ ਹੋਏ ਗਾਣੇ ਨੇ। ਤੁਹਾਡੇ ਤੇ ਭਾਵੇਂ ਫਿਲਮਾਂ ਹਿੱਟ ਹੋਣ ਭਾਵੇਂ ਗਾਣੇ, ਪਬਲਿਸਿਟੀ ਇੰਨੀ ਹੈ ਕਿ ਹਿੱਟ ਹੋਣਾ ਪੈਂਦਾ ਉਹਨਾਂ ਨੂੰ, ਆਪਣਾ ਯੋਗਦਾਨ ਘੱਟ ਆ। ਸੋ ਮੇਰੀਆਂ ਸੱਚੀਆਂ ਗੱਲਾਂ ਕਿਸੇ ਨੂੰ ਚੁੱਭਦੀਆਂ ਹੋਣ ਤੇ ਮੈਂ ਮਾਫੀ ਚਾਹੁੰਦਾ, ਪਰ ਮੇਰੇ ਤੋਂ ਹੋ ਜਾਂਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Subscribe to One India channel and never miss an update.